ਕੀਤਾ ਹੈਗਾ ਤੇ ਇਸ ਦੇ ਵਿੱਚ 423 ਗ੍ਰਾਮ ਸ਼ਿਰੋਇਨ 5 ਕਰੋੜ 9 ਲੱਖ ਡਰਗਮਨੀ ਤਿੰਨ ਲਗਜ਼ਰੀ ਕਾਰਾਂ 372 ਗ੍ਰਾਮ ਸੋਨਾ ਤੇ 11 ਗ੍ਰੈਫਤਾਰੀਆਂ ਹੋਈਆਂ ਜਿਸ ਦੇ ਵਿੱਚ ਟੋਟਲ 18 ਅਕਿਊਜ਼ ਨੋਮੀਨੇਟ ਕੀਤੇ ਗਏ ਹੈਗੇ ਤੇ ਤਿੰਨ ਜਿਹੜੇ ਹਵਾਲਾ ਆਪਰੇਟਰਸ ਹੈਗੇ ਜਿਹੜੇ ਫੋਰਨ ਐਕਸਚੇਂਜ ਦਾ ਕੰਮ ਕਰਦੇ ਹੈਗੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈਗਾ ਸੋ ਇੱਕ ਐਂਡ ਟੂ ਐਂਡ ਮੈਟਰ ਦੇ ਵਿੱਚ ਕੰਪਲੀਟ ਇਨਵੈਸਟੀਗੇਸ਼ਨ ਕਰਕੇ ਜਿਹੜਾ ਪਾਕ ਐਂਡ ਤੇ ਜਿਹੜਾ ਪਾਕਿਸਤਾਨੀ ਸਮਗਲਰ ਇਥੇ ਹਿਰੋਇਨ ਭੇਜ ਰਿਹਾ ਹੈ ਉਸ ਨੂੰ ਆਇਡੈਂਟੀਫਾਈ ਕਰਕੇ ਨਾਮਿਨੇਟ ਕੀਤਾ ਗਿਆ ਹੈ ਜਿਹੜਾ ਇੰਡੀਅਨ ਐਂਡ ਤੇ ਜਿਹੜਾ ਫੋਰਨ ਬੈਠਾ ਜਿਹੜਾ ਇਸ ਬੀਨੂ ਬਿਗ ਫਿਸ਼ ਜਿਹੜਾ ਇਸ ਨੈਟਵਰਕ ਨੂੰ ਕੰਟਰੋਲ ਕਰ ਰਿਹਾ ਸੀ ਉਸ ਨੂੰ ਆਇਡੈਂਟੀਫਾਈ ਕਰਕੇ ਨਾਮਿਨੇਟ ਕੀਤਾ ਗਿਆ ਹੈ ਇੰਡੀਅਨ ਐਂਡ ਤੇ ਜਿਹੜੇ ਮੇਨ ਆਥੋਰਿਟੇਟਿਵਸ ਸੀਗੇ ਜਿਹੜੇ ਕੂਰੀਅਰਸ ਸੀਗੇ ਤੇ ਜਿਹੜੇ ਹਵਾਲਾ ਡੀਲਰਸ ਦੇ ਰਹੀ ਜਿਹੜਾ ਪੈਸਾ ਵਾਪਸ ਪਾਕਿਸਤਾਨ ਭੇਜਿਆ ਜਾਂਦਾ ਸੀ ਸੋ ਇਹਨਾਂ ਨੂੰ ਨੋਮੀਨੇਟ ਕਰਕੇ ਅਰੈਸਟ ਕੀਤਾ ਗਿਆ ਹੈਗਾ ਸੋ ਇੱਕ ਐਂਡ ਟੂ ਐਂਡ ਬੈਨਰ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਦੀ ਹਦਾਇਤਾਂ ਹੈਗੀਆਂ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਤੇ ਧਿਆਨ ਦਿੱਤਾ ਜਾਵੇ ਤੇ ਜਿਹੜੇ ਡਰਗ ਨੈਟਵਰਕਸ ਦਾ ਜਿਹੜਾ ਇਲਗਾਟਨ ਬਣੀ ਹੈਗਾ ਉਸ ਨੂੰ ਅਟੈਕ ਕੀਤਾ ਜਾਵੇ ਸੋ that ਸੋਰਸ ਆਫ ਫੰਡਿੰਗ ਜਿਹੜੀ ਹੈਗੀ ਉਹ ਉਸ ਨੂੰ ਚੋਪ ਕੀਤਾ ਜਾ ਸਕੇ ਤੇ ਜਿਹੜੀ ਡਰਗ ਸਪਲਾਈ ਤੇ ਸਬਸਟੈਂਟਿਵ ਡੈਂਟ ਪੈ ਸਕੇ ਅ ਸ਼ਹਿਬਾਜ਼ ਖਾਨ ਨਾਂ ਦਾ ਜਿਹੜਾ ਨਾਰੋਵਾਲ ਬੇਸਡ ਬਦਨਾਮ ਪਾਕਸ ਸਮਗਲਰ ਹੈਗਾ ਉਸਨੇ ਜਿਹੜੀ ਕਨਸਾਈਨਮੈਂਟਸ ਭੇਜ ਰਿਆ ਸੀਗਾ ਸੋ ਇੰਡੀਆ ਦੇ ਵਿੱਚ ਇਟਲੀ ਬੇਸਡ ਇੱਕ ਸਮਗਲਰ ਜਿਸ ਦਾ ਨਾਮ ਅਸੀਂ ਡਿਸਕਲੋਸ ਨਹੀਂ ਕਰ ਰਹੇ ਹੈਗੇ ਸੋ ਉਹ ਇਸ ਦਾ ਮਾਸਟਰਮਾਈਂਡ ਸੀਗਾ ਹਰਪੇਜ ਭੇਜਾ ਤੇ ਹਰਮਿੰਦਰ ਇਹਦੇ ਆਪਰੇਟਿਵ ਸੀਗੇ ਹਰਪੇਜ ਭੇਜਾ ਨੂੰ ਕੁਝ ਦਿਨ ਪਹਿਲੇ ਤਰਨਤਾਰਨ ਪੁਲਿਸ ਨੇ 2 ਕਰੋੜ ਦੀ ਕਰੰਸੀ ਨਾਲ ਗ੍ਰਿਫਤਾਰ ਕੀਤਾ ਸੀਗਾ ਸੋ ਇੱਕ ਬੜੇ ਹੀ ਕੰਪਲਿਕੇਟਿਡ ਤਰੀਕੇ ਨਾਲ ਡੈੱਡ ਲੈਟਰ ਬਾਕਸਸ ਦੀ ਇਸਤੇਮਾਲ ਕਰਕੇ ਵੇਰੀਅਸ ਕਟਆਉਟਸ ਤੇ ਫੋਰਨ కరెన్సీ ਜਿਹੜਾ ਹੈਗਾ ਇਹ ਇਹ ਯੂਜ਼ ਕਰਦੇ ਸੀਗੇ ਇੱਕ ਬਹੁਤ ਹੀ ਇੰਟੈਲੀਜੈਂਸ ਬੇਸਡ ਸੈਂਟਰਲ ਏਜੰਸੀਜ਼ ਦੇ ਕੋਆਰਡੀਨੇਸ਼ਨ ਦੇ ਨਾਲ ਐਨਟੀਐਫ ਨੇ ਇਹ तकरीबन 2 ਮਹੀਨੇ ਇਹਨਾਂ ਦਾ ਆਪਰੇਸ਼ਨ ਚੱਲਦਾ ਰਿਹਾ 2 ਮਹੀਨੇ ਤੋਂ ਬਾਅਦ ਐਵੀਡੈਂਸ ਕਲੈਕਟ ਕਰਨ ਤੋਂ ਬਾਅਦ ਇਹਨਾਂ ਨੇ ਇਹ ਜਿਹੜਾ ਰੈਕਟ ਬਸ ਕੀਤਾ ਹੈਗਾ ਸੋ ਇਸ ਦੇ ਵਿੱਚ ਹੋਰ ਗ੍ਰਿਫਤਾਰੀਆਂ ਹੋਣਗੀਆਂ ਰਿਕਵਰੀਜ਼ ਵੀ ਹੋਰ ਹੋਣਗੀਆਂ ਸੀਵਰਲ 100 ਕਰੋੜਸ ਵਰਥ ਆਫ ਪ੍ਰੋਪਰਟੀਆਂ ਹੈਵ ਬੀਨ ਆਈਡੈਂਟੀਫਾਈਡ ਐਂਡ ਅੰਡਰ 68 ਐਫ ਐਨ ਡੀ ਪੀ ਐਸ ਇਨ ਪ੍ਰੋਪਰਟੀਆਂ ਦਾ ਸੀਜ਼ਰ ਹੋਊਗਾ ਸੋ ਇੱਕ ਇੱਕ ਬਹੁਤ ਵੱਡੀ ਸੱਟ ਪਾਪ ਬੇਸਡ ਜਿਹੜਾ ਡਰਗ ਨੈਟਵਰਕ ਹੈਗਾ ਉਸ ਉਸ ਨੂੰ ਵਜੀਏ ਸੋ ਇਹ ਐਨਟੀਐਫ ਦੀ ਇੱਕ ਬਹੁਤ ਵੱਡੀ ਕਾਮਯਾਬੀ ਹੈਗੀ ਇਸ ਦੇ ਨਾਲ ਹੀ ਅੱਜ ਐਜ਼ ਸਾਡਾ ਜਿਹੜਾ 24ਵਾਂ ਦਿਨ ਹੈਗਾ ਇਨ ਦਾ ਵਾਰ ਅਗੇਨਸ ਡਰੱਗਸ ਤੇ ਟੋਟਲ 2170 ਐਫ ਆਈ ਆਰ ਐ ਸਾਰੀ ਸਟੇਟ ਦੇ ਵਿੱਚ ਦਰਜ ਹੋ ਗਈਆਂ ਜਿਸ ਦੇ ਵਿੱਚ 3868 ਗ੍ਰਿਫਤਾਰੀਆਂ ਹੋਈਆਂ ਹਨ 135.5 ਕੇਜੀ ਹੀਰੋਇਨ ਦੀ ਰਿਕਵਰੀ ਹੋਈ ਹੈ 82.9 ਕੇਜੀ ਅਫੀਮ 758000 ਟੈਬਲੇਟਸ 1 ਕੇਜੀ ਆਈਸ 1.37 ਕੇਜੀ ਕੋਕੇਨ ਐ ਰਿਕਵਰ ਹੋਈ ਹੈ ਤੇ ਸਾਡਾ ਫੋਕਸ ਹੈਗਾ ਕੁਆਲਿਟੀ ਐਵਿਡੈਂਸ ਬੇਸਡ ਇਨਵੈਸਟੀਗੇਸ਼ਨਸ ਕਰਕੇ ਐਂਡ ਟੂ ਐਂਡ ਬੈਨਰ ਦੇ ਵਿੱਚ ਜਿਹੜੇ ਇਹ ਡਰੱਗ ਨੈਟਵਰਕਸ ਹੈਗੇ ਇਹਨਾਂ ਨੂੰ ਬਸਟ ਕੀਤਾ ਜਾਵੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਤੇ ਧਿਆਨ ਦਿੱਤਾ ਜਾਵੇ ਦੇ ਵਿੱਚ 423 ਗ੍ਰਾਮ ਹਿਰੋਇਨ 5 ਕਰੋੜ 9 ਲੱਖ ਡਰਗ ਮਨੀ ਤਿੰਨ ਲਗਜ਼ਰੀ ਕਾਰਾਂ 372 ਗ੍ਰਾਮ ਸੋਨਾ ਤੇ 11 ਗ੍ਰਿਫਤਾਰੀਆਂ ਹੋਈਆਂ ਜਿਸ ਦੇ ਵਿੱਚ ਟੋਟਲ 18 ਅਕਿਊਜ਼ ਨਾਮਿਨੇਟ ਕੀਤੇ ਗਏ ਹੈਗੇ ਤੇ ਤਿੰਨ ਜਿਹੜੇ ਹਵਾਲਾ ਆਪਰੇਟਰਸ ਹੈਗੇ ਜਿਹੜੇ ਫੋਰਨ ਐਕਸਚੇਂਜ ਦਾ ਕੰਮ ਕਰਦੇ ਹੈਗੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈਗਾ ਸੋ ਇੱਕ ਐਂਡ ਟੂ ਐਂਡ ਮੈਨਰ ਦੇ ਵਿੱਚ ਕੰਪਲੀਟ ਇਨਵੈਸਟੀਗੇਸ਼ਨ ਕਰਕੇ ਜਿਹੜਾ ਪਾਕ ਐਂਡ ਤੇ ਜਿਹੜਾ ਪਾਕਿਸਤਾਨੀ ਸਮਗਲਰ ਇਥੇ ਹਿਰੋਇਨ ਭੇਜ ਰਿਹਾ ਹੈ ਉਸ ਨੂੰ ਆਇਡੈਂਟੀਫਾਈ ਕਰਕੇ ਨਾਮਿਨੇਟ ਕੀਤਾ ਗਿਆ ਹੈ ਜਿਹੜਾ ਇੰਡੀਅਨ ਐਂਡ ਤੇ ਜਿਹੜਾ ਫੋਰਨ ਬੈਠਾ ਜਿਹੜਾ ਇਸ ਬੀਨੂ ਬਿਗ ਫਿਸ਼ ਜਿਹੜਾ ਇਸ ਨੈਟਵਰਕ ਨੂੰ ਕੰਟਰੋਲ ਕਰ ਰਿਹਾ ਸੀ ਉਸ ਨੂੰ ਆਇਡੈਂਟੀਫਾਈ ਕਰਕੇ ਨਾਮਿਨੇਟ ਕੀਤਾ ਗਿਆ ਇੰਡੀਅਨ ਐਂਡ ਤੇ ਜਿਹੜੇ ਮੇਨ ਆਪਰੇਟਿਵਸ ਸੀਗੇ ਜਿਹੜੇ ਕੂਰੀਅਰਸ ਸੀਗੇ ਤੇ ਜਿਹੜੇ ਹਵਾਲਾ ਡੀਲਰਸ ਦੇ ਰਹੀ ਜਿਹੜਾ ਪੈਸਾ ਵਾਪਸ ਪਾਕਿਸਤਾਨ ਭੇਜਿਆ ਜਾਂਦਾ ਸੀ ਸੋ ਇਹਨਾਂ ਨੂੰ ਨੋਮੀਨੇਟ ਕਰਕੇ ਅਰੈਸਟ ਕੀਤਾ ਗਿਆ ਹੈਗਾ ਸੋ ਇੱਕ ਐਂਡ ਟੂ ਐਂਡ ਬੈਨਰ ਦੇ ਵਿੱਚ ਇਹ ਜਿਹੜੀ ਪੰਜਾਬ ਸਰਕਾਰ ਦੀ ਹਦਾਇਤਾਂ ਹੈਗੀਆਂ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਤੇ ਧਿਆਨ ਦਿੱਤਾ ਜਾਵੇ ਤੇ ਜਿਹੜੇ ਡਰਗ ਨੈਟਵਰਕਸ ਦਾ ਜਿਹੜਾ ਇਲਗੋਟਨ ਬਣੀ ਹੈਗਾ ਉਸ ਨੂੰ ਅਟੈਕ ਕੀਤਾ ਜਾਵੇ ਸੋ ਥੈਟ ਸੋਰਸ ਆਫ ਫੰਡਿੰਗ ਜਿਹੜੀ ਹੈਗੀ ਉਹ ਉਸ ਨੂੰ ਚੋਕ ਕੀਤਾ ਜਾ ਸਕੇ ਤੇ ਜਿਹੜੀ ਡਰਗ ਸਪਲਾਈ ਤੇ ਸਬਸਟੈਂਟਿਵ ਡੈਂਟ ਪੈ ਸਕੇ ਇਹ ਸ਼ਹਿਬਾਜ਼ ਖਾਨ ਨਾਦਾ ਜਿਹੜਾ ਨਾਰੋਵਾਲ ਬੇਸਡ ਬਦਨਾਮ ਪਾਕਸ ਸਮਗਲਰ ਹੈਗਾ ਉਸਨੇ ਜਿਹੜੀ ਕਨਸਾਈਨਮੈਂਟ ਸੇਚ ਰਿਆ ਸੀਗਾ ਸੋ ਇੰਡੀਆ ਦੇ ਵਿੱਚ ਇਟਲੀ ਬੇਸਡ ਇੱਕ ਸਮਗਲਰ ਜਿਸ ਦਾ ਨਾਮ ਅਸੀਂ ਡਿਸਕਲੋਸ ਨਹੀਂ ਕਰ ਰਹੇ ਹੈਗੇ ਸੋ ਉਹ ਇਸ ਦਾ ਮਾਸਟਰਮਾਈਂਡ ਸੀਗਾ ਹਰਪੇਸ਼ ਭੇਜਾ ਤੇ ਹਰਮਿੰਦਰ ਇਹਦੇ ਆਪਰੇਟਿਵ ਸੀਗੇ ਹਰਪੇਸ਼ ਭੇਜਾ ਨੂੰ ਪੋਛ ਦਿਨ ਪਹਿਲੇ ਤਰਨਤਾਰਨ ਪੁਲਿਸ ਨੇ 2 ਕਰੋੜ ਦੀ ਕਰੰਸੀ ਨਾਲ ਗ੍ਰਿਫਤਾਰ ਕੀਤਾ ਸੀਗਾ ਸੋ ਇੱਕ ਬੜੇ ਹੀ ਕੰਪਲਿਕੇਟਿਡ ਤਰੀਕੇ ਨਾਲ ਡੈੱਡ ਲੈਟਰ ਬਾਕਸਸ ਦੀ ਇਸਤੇਮਾਲ ਕਰਕੇ ਵੇਰੀਅਸ ਕਟਆਉਟਸ ਤੇ ਫੋਰਨ ਕਰੰਸੀ ਜਿਹੜਾ ਹੈਗਾ ਇਹ ਯੂਜ਼ ਕਰਦੇ ਸੀਗੇ ਇੱਕ ਬਹੁਤ ਹੀ ਇੰਟੈਲੀਜੈਂਸ ਬੇਸਡ ਸੈਂਟਰਲ ਏਜੰਸੀਜ਼ ਦੇ ਕੋਆਰਡੀਨੇਸ਼ਨ ਦੇ ਨਾਲ ਐਨਟੀਐਫ ਨੇ ਇਹ तकरीबन 2 ਮਹੀਨੇ ਇਹਨਾਂ ਦਾ ਆਪਰੇਸ਼ਨ ਚੱਲਦਾ ਰਿਹਾ 2 ਮਹੀਨੇ ਤੋਂ ਬਾਅਦ ਐਵੀਡੈਂਸ ਕਲੈਕਟ ਕਰਨ ਤੋਂ ਬਾਅਦ ਇਹਨਾਂ ਨੇ ਇਹ ਜਿਹੜਾ ਰੈਕਟ ਬਸਟ ਕੀਤਾ ਹੈਗਾ ਸੋ ਇਸ ਦੇ ਵਿੱਚ ਹੋਰ ਗ੍ਰਿਫਤਾਰੀਆਂ ਹੋਣਗੀਆਂ ਰਿਕਵਰੀਜ਼ ਵੀ ਹੋਰ ਹੋਣਗੀਆਂ ਸੀਵਰਲ 100 ਕਰੋੜਸ ਵਰਥ ਆਫ ਪ੍ਰੋਪਰਟੀਆਂ ਹੈਵ ਬੀਨ ਆਈਡੈਂਟੀਫਾਈਡ ਐਂਡ ਅੰਡਰ 68 ਐਫ ਐਨਆਈਪੀਐਸ ਇਨ ਪ੍ਰੋਪਰਟੀਆਂ ਦਾ ਸੀਜ਼ਰ ਹੋਊਗਾ ਸੋ ਇੱਕ ਇੱਕ ਬਹੁਤ ਵੱਡੀ ਸੱਟ ਬਾਤ ਬੇਸਡ ਜਿਹੜਾ ਡਰੱਗ ਨੈਟਵਰਕ ਹੈਗਾ ਉਸ ਉਸ ਨੂੰ ਵਜਿਏ ਸੋ ਇਹ ਐਨਟੀਐਫ ਦੀ ਇੱਕ ਬਹੁਤ ਵੱਡੀ ਕਾਮਯਾਬੀ ਹੈ ਜੀ ਇਸ ਦੇ ਨਾਲ ਹੀ ਅੱਜ ਐਜ਼ ਸਾਡਾ ਜਿਹੜਾ 24ਵਾਂ ਦਿਨ ਹੈਗਾ ਇਨ ਦਾ ਵਾਰ ਅਗੇਨਸ ਡਰੱਗਸ ਤੇ ਟੋਟਲ 2170 ਐਫਆਈਆਰਾਂ ਸਾਰੀ ਸਟੇਟ ਦੇ ਵਿੱਚ ਦਰਜ ਹੋ ਗਈਆਂ ਜਿਸ ਦੇ ਵਿੱਚ 3868 ਗ੍ਰਿਫਤਾਰੀਆਂ ਹੋਈਆਂ 135.5 ਕਿਜੀ ਹਿਰੋਇਨ ਦੀ ਰਿਕਵਰੀ ਹੋਈ ਹੈ 82.9 ਕਿਜੀ ਅਫੀਮ 758000 ਟੈਬਲੈਟਸ 1 ਕਿਜੀ ਆਇਸ 1.37 ਕਿਜੀ ਕੋਕੈਨ ਐ ਰਿਕਵਰ ਹੋਈ ਹੈ ਤੇ ਸਾਡਾ ਫੋਕਸ ਹੈਗਾ ਕੁਆਲਿਟੀ ਐਵੀਡੈਂਸ ਬੇਸਡ ਇਨਵੈਸਟੀਗੇਸ਼ਨਸ ਕਰਕੇ ਐਂਡ ਟੂ ਐਂਡ ਬੈਨਰ ਦੇ ਵਿੱਚ ਜਿਹੜੇ ਡਰੱਗ ਨੈਟਵਰਕਸ ਹੈਗੇ ਇਹਨਾਂ ਨੂੰ ਬਸਟ ਕੀਤਾ ਜਾਵੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਤੇ ਧਿਆਨ ਦਿੱਤਾ ਜਾਂਦਾ ਤੋਂ ਇਸ ਦੇ ਵਿੱਚ 423 ਗ੍ਰਾਮ ਹਿਰੋਇਨ 5 ਕਰੋੜ 9 ਲੱਖ ਡਰੱਗ ਮਨੀ ਤਿੰਨ ਲਗਜ਼ਰੀ ਕਾਰਾਂ 372 ਗ੍ਰਾਮ ਸੋਨਾ ਤੇ 11 ਗ੍ਰੈਫਤਾਰੀਆਂ ਹੋਈਆਂ ਜਿਸ ਦੇ ਵਿੱਚ ਟੋਟਲ 18 ਅਕਿਊਜ਼ ਨਾਮਿਨੇਟ ਕੀਤੇ ਗਏ ਹੈਗੇ ਤੇ ਤਿੰਨ ਜਿਹੜੇ ਹਵਾਲਾ ਆਪਰੇਟਰਸ ਹੈਗੇ ਜਿਹੜੇ ਫੋਰਨ ਐਕਸਚੇਂਜ ਦਾ ਕੰਮ ਕਰਦੇ ਹੈਗੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈਗਾ ਸੋ ਇੱਕ ਐਂਡ ਟੂ ਐਂਡ ਮੈਟਰ ਦੇ ਵਿੱਚ ਕੰਪਲੀਟ ਇਨਵੈਸਟੀਗੇਸ਼ਨ ਕਰਕੇ ਜਿਹੜਾ ਪਾਕ ਐਂਡ ਤੇ ਜਿਹੜਾ ਪਾਕਿਸਤਾਨੀ ਸਮਗਲਰ ਇਥੇ ਹਿਰੋਇਨ ਭੇਜ ਰਿਹਾ ਹੈ ਉਸ ਨੂੰ ਆਇਡੈਂਟੀਫਾਈ ਕਰਕੇ ਨਾਮਿਨੇਟ ਕੀਤਾ ਗਿਆ ਹੈ ਜਿਹੜਾ ਇੰਡੀਅਨ ਐਂਡ ਤੇ ਜਿਹੜਾ ਫੋਰਨ ਬੈਠਾ ਜਿਹੜਾ ਇਸ ਬੀਨੂ ਬਿਗ ਫਿਸ਼ ਜਿਹੜਾ ਇਸ ਨੈਟਵਰਕ ਨੂੰ ਕੰਟਰੋਲ ਕਰ ਰਿਹਾ ਸੀ ਉਸ ਨੂੰ ਆਇਡੈਂਟੀਫਾਈ ਕਰਕੇ ਨਾਮਿਨੇਟ ਕੀਤਾ ਗਿਆ ਇੰਡੀਆਨ ਐਂਡ ਤੇ ਜਿਹੜੇ ਮੇਨ ਆਪਰੇਟਿਵਸ ਸੀਗੇ ਜਿਹੜੇ ਕੂਰੀਅਰਸ ਸੀਗੇ ਤੇ ਜਿਹੜੇ ਹਵਾਲਾ ਡੀਲਰਸ ਦੇ ਰਹੀ ਜਿਹੜਾ ਪੈਸਾ ਵਾਪਸ ਪਾਕਿਸਤਾਨ ਭੇਜਿਆ ਜਾਂਦਾ ਸੀ ਸੋ ਇਹਨਾਂ ਨੂੰ ਨਾਮਿਨੇਟ ਕਰਕੇ ਅਰੈਸਟ ਕੀਤਾ ਗਿਆ ਹੈਗਾ ਸੋ ਇੱਕ ਐਂਡ ਟੂ ਐਂਡ ਵੈਨਰ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਦੀ ਹਦਾਇਤਾਂ ਹੈਗੀਆਂ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਤੇ ਧਿਆਨ ਦਿੱਤਾ ਜਾਵੇ ਤੇ ਜਿਹੜੇ ਡਰਗ ਨੈਟਵਰਕਸ ਦਾ ਜਿਹੜਾ ਇਲਗੋਟਰ ਮਨੀ ਹੈਗਾ ਉਸ ਨੂੰ ਅਟੈਕ ਕੀਤਾ ਜਾਵੇ ਸੋ ਥੈਟ ਸੋਰਸ ਆਫ ਫੰਡਿੰਗ ਜਿਹੜੀ ਹੈਗੀ ਉਹ ਉਸ ਨੂੰ ਚੋਕ ਕੀਤਾ ਜਾ ਸਕੇ ਤੇ ਜਿਹੜੀ ਡਰਗ ਸਪਲਾਈ ਤੇ ਸਬਸਟੈਂਟਿਵ ਡੈਂਟ ਪੈ ਸਕੇ ਅ ਸ਼ਹਿਬਾਜ਼ ਖਾਨ ਨਾਦਾ ਜਿਹੜਾ ਨਾਰੋਵਾਲ ਬੇਸਡ ਬਦਨਾਮ ਪਾਕਸ ਮਗਲਰ ਹੈਗਾ ਉਸਨੇ ਜਿਹੜੀ ਕਨਸਾਈਨਮੈਂਟ ਭੇਜ ਰਿਆ ਸੀਗਾ ਸੋ ਇੰਡੀਆ ਦੇ ਵਿੱਚ ਇਟਲੀ ਬੇਸਡ ਇੱਕ ਸਮਗਲਰ ਜਿਸ ਦਾ ਨਾਮ ਅਸੀਂ ਡਿਸਕਲੋਸ ਨਹੀਂ ਕਰ ਰਹੇ ਹੈਗੇ ਸੋ ਉਹ ਇਸ ਦਾ ਮਾਸਟਰਮਾਈਂਡ ਸੀਗਾ ਹਰਪੇਸ਼ ਭੇਜਾ ਤੇ ਹਰਮਿੰਦਰ ਇਹਦੇ ਆਪਰੇਟਿਵ ਸੀਗੇ ਹਰਪੇਸ਼ ਭੇਜਾ ਨੂੰ 5 ਦਿਨ ਪਹਿਲੇ ਤਰਨਤਾਰਨ ਪੁਲਿਸ ਨੇ 2 ਕਰੋੜ ਦੀ ਕਰੰਸੀ ਨਾਲ ਗ੍ਰਿਫਤਾਰ ਕੀਤਾ ਸੀਗਾ ਸੋ ਇੱਕ ਬੜੇ ਹੀ ਕੰਪਲਿਕੇਟਿਡ ਤਰੀਕੇ ਨਾਲ ਡੈੱਡ ਲੈਟਰ ਬਾਕਸਸ ਦੀ ਇਸਤੇਮਾਲ ਕਰਕੇ ਵੇਰੀਅਸ ਕਟਆਉਟਸ ਤੇ ਫੋਰਨ ਕਰੰਸੀ ਜਿਹੜਾ ਹੈਗਾ ਇਹ ਯੂਜ਼ ਕਰਦੇ ਸੀਗੇ ਇੱਕ ਬਹੁਤ ਹੀ ਇੰਟੈਲੀਜੈਂਸ ਬੇਸਡ ਸੈਂਟਰਲ ਏਜੰਸੀਜ਼ ਦੇ ਕੋਆਰਡੀਨੇਸ਼ਨ ਦੇ ਨਾਲ ਐਨਟੀਐਫ ਨੇ ਇਹ तकरीबन 2 ਮਹੀਨੇ ਇਹਨਾਂ ਦਾ ਆਪਰੇਸ਼ਨ ਚੱਲਦਾ ਰਿਹਾ 2 ਮਹੀਨੇ ਤੋਂ ਬਾਅਦ ਐਵੀਡੈਂਸ ਕਲੈਕਟ ਕਰਨ ਤੋਂ ਬਾਅਦ ਇਹਨਾਂ ਨੇ ਇਹ ਜਿਹੜਾ ਰੈਕੇਟ ਬਸਟ ਕੀਤਾ ਹੈਗਾ ਸੋ ਇਸ ਦੇ ਵਿੱਚ ਹੋਰ ਗ੍ਰਿਫਤਾਰੀਆਂ ਹੋਣਗੀਆਂ ਰਿਕਵਰੀਜ਼ ਵੀ ਹੋਰ ਹੋਣਗੀਆਂ ਸੀਵਰਲ 100 ਕਰੋੜਸ ਵਰਥ ਆਫ ਪ੍ਰੋਪਰਟੀਆਂ ਹੈਵ ਬੀਨ ਆਈਡੈਂਟੀਫਾਈਡ ਐਂਡ ਅੰਡਰ 68 ਐਫ ਐਨਆਈਪੀਐਸ ਇਨ ਪ੍ਰੋਪਰਟੀਆਂ ਦਾ ਸੀਜ਼ਰ ਹੋਊਗਾ ਸੋ ਇੱਕ ਇੱਕ ਬਹੁਤ ਵੱਡੀ ਸੱਟ ਬਾਤ ਬੇਸਡ ਜਿਹੜਾ ਡਰੱਗ ਨੈਟਵਰਕ ਹੈਗਾ ਉਸ ਉਸ ਨੂੰ ਵਜਿਏ ਸੋ ਇਹ ਐਨਟੀਐਫ ਦੀ ਇੱਕ ਬਹੁਤ ਵੱਡੀ ਕਾਮਯਾਬੀ ਹੈਗੀ ਇਸ ਦੇ ਨਾਲ ਹੀ ਅੱਜ ਐਜ਼ ਸਾਡਾ ਜਿਹੜਾ 24ਵਾਂ ਦਿਨ ਹੈਗਾ ਇਨ ਦਾ ਵਾਰ ਅਗੇਨਸ ਡਰੱਗਸ ਤੇ ਟੋਟਲ 2170 ਐਫ ਆਈ ਆਰ ਐ ਸਾਰੀ ਸਟੇਟ ਦੇ ਵਿੱਚ ਦਰਜ ਹੋ ਗਈਆਂ ਜਿਸ ਦੇ ਵਿੱਚ 3868 ਗ੍ਰਿਫਤਾਰੀਆਂ ਹੋਈਆਂ 135.5 ਕਿਜੀ ਹਿਰੋਇਨ ਦੀ ਰਿਕਵਰੀ ਹੋਈ ਹੈ 82.9 ਕਿਜੀ ਹਫੀਮ 758000 ਟੈਬਲੇਟਸ 1 ਕਿਜੀ ਆਇਸ 1.37 ਕਿਜੀ ਕੋਕੈਨ ਐ ਰਿਕਵਰ ਹੋਈ ਹੈ ਤੇ ਸਾਡਾ ਫੋਕਸ ਹੈਗਾ ਕੁਆਲਿਟੀ ਐਵੀਡੈਂਸ ਬੇਸਡ ਇਨਵੈਸਟੀਗੇਸ਼ਨਸ ਕਰਕੇ ਐਂਡ ਟੂ ਐਂਡ ਬੈਨਰ ਦੇ ਵਿੱਚ ਜਿਹੜੇ ਡਰੱਗ ਨੈਟਵਰਕਸ ਹੈਗੇ ਇਹਨਾਂ ਨੂੰ ਬਸਟ ਕੀਤਾ ਜਾਵੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਤੇ ਧਿਆਨ ਦਿੱਤਾ ਜਾਂਦਾ ਤੋਂ ਇਸ ਦੇ ਵਿੱਚ 423 ਗ੍ਰਾਮ ਹਿਰੋਇਨ 5 ਕਰੋੜ 9 ਲੱਖ ਡਰੱਗ ਮਨੀ ਤਿੰਨ ਲਕਜ਼ਰੀ ਕਾਰਾਂ 372 ਗ੍ਰਾਮ ਸੋਨਾ ਤੇ 11 ਗ੍ਰਿਫਤਾਰੀਆਂ ਹੋਈਆਂ ਜਿਸ ਦੇ ਵਿੱਚ ਟੋਟਲ 18 ਅਕਿਊਜ਼ ਨਾਮਿਨੇਟ ਕੀਤੇ ਗਏ ਹੈਗੇ ਤੇ ਤਿੰਨ ਜਿਹੜੇ ਹਵਾਲਾ ਆਪਰੇਟਰਸ ਹੈਗੇ ਜਿਹੜੇ ਫੋਰਨ ਐਕਸਚੇਂਜ ਦਾ ਕੰਮ ਕਰਦੇ ਹੈਗੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈਗਾ ਸੋ ਇੱਕ ਐਂਡ ਟੂ ਐਂਡ ਮੈਨਰ ਦੇ ਵਿੱਚ ਕੰਪਲੀਟ ਇਨਵੈਸਟੀਗੇਸ਼ਨ ਕਰਕੇ ਜਿਹੜਾ ਪਾਕ ਐਂਡ ਤੇ ਜਿਹੜਾ ਪਾਕਿਸਤਾਨੀ ਸਮਗਲਰ ਇਥੇ ਹਿਰੋਇਨ ਭੇਜ ਰਿਹਾ ਹੈ ਉਸ ਨੂੰ ਆਇਡੈਂਟੀਫਾਈ ਕਰਕੇ ਨਾਮਿਨੇਟ ਕੀਤਾ ਗਿਆ ਹੈ ਜਿਹੜਾ ਇੰਡੀਅਨ ਐਂਡ ਤੇ ਜਿਹੜਾ ਫੋਰਨ ਬੈਠਾ ਜਿਹੜਾ ਇਸ ਬੇਨੂ ਬੈਕਫਿਸ਼ ਜਿਹੜਾ ਇਸ ਨੈਟਵਰਕ ਨੂੰ ਕੰਟਰੋਲ ਕਰ ਰਿਹਾ ਸੀ ਉਸ ਨੂੰ ਆਈਡੈਂਟੀਫਾਈ ਕਰਕੇ ਨਾਮਿਨੇਟ ਕੀਤਾ ਗਿਆ ਇੰਡੀਅਨ ਐਂਡ ਤੇ ਜਿਹੜੇ ਮੇਨ ਆਪਰੇਟਿਵਸ ਸੀਗੇ ਜਿਹੜੇ ਕੂਰੀਅਰਸ ਸੀਗੇ ਤੇ ਜਿਹੜੇ ਹਵਾਲਾ ਡੀਲਰਸ ਦੇ ਰਹੀ ਜਿਹੜਾ ਪੈਸਾ ਵਾਪਸ ਪਾਕਿਸਤਾਨ ਭੇਜਿਆ ਜਾਂਦਾ ਸੀ ਸੋ ਇਹਨਾਂ ਨੂੰ ਨਾਮਿਨੇਟ ਕਰਕੇ ਅਰੈਸਟ ਕੀਤਾ ਗਿਆ ਹੈਗਾ ਸੋ ਇੱਕ ਐਂਡ ਟੂ ਐਂਡ ਬੈਨਰ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਦੀ ਹਦਾਇਤਾਂ ਹੈਗੀਆਂ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਤੇ ਧਿਆਨ ਦਿੱਤਾ ਜਾਵੇ ਤੇ ਜਿਹੜੇ ਡਰਗ ਨੈਟਵਰਕਸ ਦਾ ਜਿਹੜਾ ਇਲ ਗਾਟਨ ਬਣੀ ਹੈਗਾ ਉਸ ਨੂੰ ਅਟੈਕ ਕੀਤਾ ਜਾਵੇ so that ਸੋਰਸ ਆਫ ਫੰਡਿੰਗ ਜਿਹੜੀ ਹੈਗੀ ਉਹ ਉਸ ਨੂੰ ਚੋਕ ਕੀਤਾ ਜਾ ਸਕੇ ਤੇ ਜਿਹੜੀ ਡਰਗ ਸਪਲਾਈ ਤੇ ਸਬਸਟੈਂਟਿਵ ਡੈਂਟ ਪੈ ਸਕੇ ਅ ਸ਼ਹਿਬਾਜ਼ ਖਾਨ ਨਾਦਾ ਜਿਹੜਾ ਨਾਰੋਵਾਲ ਬੇਸਡ ਬਦਨਾਮ ਪਾਕ ਸਮਗਲਰ ਹੈਗਾ ਉਸਨੇ ਜਿਹੜੀ ਕਨਸਾਈਨਮੈਂਟਸ ਭੇਜ ਰਿਆ ਸੀਗਾ so ਇੰਡੀਆ ਦੇ ਵਿੱਚ ਇਟਲੀ ਬੇਸਡ ਇੱਕ ਸਮਗਲਰ ਜਿਸ ਦਾ ਨਾਮ ਅਸੀਂ ਡਿਸਕਲੋਸ ਨਹੀਂ ਕਰ ਰਹੇ ਹੈਗੇ so ਉਹ ਇਸ ਦਾ ਮਾਸਟਰਮਾਈਂਡ ਸੀਗਾ ਹਰ ਪੇਜ ਭੇਜਿਆ ਤੇ ਹਰਮਿੰਦਰ ਇਹਦੇ ਆਪਰੇਟਿਵ ਸੀਗੇ ਹਰਪੇਸ਼ ਪੇਚਾਨੂ ਕੁਛ ਦਿਨ ਪਹਿਲੇ ਤਰਨਤਾਰਨ ਪੁਲਿਸ ਨੇ 2 ਕਰੋੜ ਦੀ ਕਰੰਸੀ ਨਾਲ ਗ੍ਰਿਫਤਾਰ ਕੀਤਾ ਸੀਗਾ ਸੋ ਇੱਕ ਬੜੇ ਹੀ ਕੰਪਲਿਕੇਟਿਡ ਤਰੀਕੇ ਨਾਲ ਡੈੱਡ ਲੈਟਰ ਬਾਕਸਸ ਦੀ ਇਸਤੇਮਾਲ ਕਰਕੇ ਵੇਰੀਅਸ ਕਟਆਉਟਸ ਤੇ ਫੋਰਨ ਕਰੰਸੀ ਜਿਹੜਾ ਹੈਗਾ ਇਹ ਯੂਜ਼ ਕਰਦੇ ਸੀਗੇ ਇੱਕ ਬਹੁਤ ਹੀ ਇੰਟੈਲੀਜੈਂਸ ਬੇਸਡ ਸੈਂਟਰਲ ਏਜੰਸੀਜ਼ ਦੇ ਕੋਆਰਡੀਨੇਸ਼ਨ ਦੇ ਨਾਲ ਐਨਟੀਐਫ ਨੇ ਇਹ ਤਕਰੀਬਨ 2 ਮਹੀਨੇ ਇਹਨਾਂ ਦਾ ਆਪਰੇਸ਼ਨ ਚੱਲਦਾ ਰਿਹਾ 2 ਮਹੀਨੇ ਤੋਂ ਬਾਅਦ ਐਵੀਡੈਂਸ ਕਲੈਕਟ ਕਰਨ ਤੋਂ ਬਾਅਦ ਇਹਨਾਂ ਨੇ ਇਹ ਜਿਹੜਾ ਰੈਕਨ ਬਸਟ ਕੀਤਾ ਹੈਗਾ ਸੋ ਇਸ ਦੇ ਵਿੱਚ ਹੋਰ ਗ੍ਰਿਫਤਾਰੀਆਂ ਹੋਣਗੀਆਂ ਰਿਕਵਰੀਜ਼ ਵੀ ਹੋਰ ਹੋਣਗੀਆਂ ਸੀਵਰਲ 100 ਕਰੋੜਸ ਵਰਥ ਆਫ ਪ੍ਰੋਪਰਟੀਆਂ ਹੈਵ ਬੀਨ ਆਈਡੈਂਟੀਫਾਈਡ ਐਂਡ ਅੰਡਰ 68 ਐਫ ਐਨਡੀਪੀਐਸ ਇਨ ਪ੍ਰੋਪਰਟੀਆਂ ਦਾ ਸੀਜ਼ਰ ਹੋਊਗਾ ਸੋ ਇੱਕ ਇੱਕ ਬਹੁਤ ਵੱਡੀ ਸੱਟ ਪਾਥ ਬੇਸਡ ਜਿਹੜਾ ਡਰਗ ਨੈਟਵਰਕ ਹੈਗਾ ਉਸ ਉਸ ਨੂੰ ਵਜਿਏ ਸੋ ਇਹ ਐਨਟੀਐਫਡੀ ਇੱਕ ਬਹੁਤ ਵੱਡੀ ਕਾਮਯਾਬੀ ਹੈਗੀ ਇਸ ਦੇ ਨਾਲ ਹੀ ਅੱਜ ਐਜ਼ ਸਾਡਾ ਜਿਹੜਾ 24ਵਾਂ ਦਿਨ ਹੈਗਾ ਇਨ ਦਾ ਵਾਰ ਅਗੇਂਸਟ ਡਰੱਗਸ ਤੇ ਟੋਟਲ 2177 ਐਫ ਆਈ ਆਰ ਐ ਸਾਰੀ ਸਟੇਟ ਦੇ ਵਿੱਚ ਦਰਜ ਹੋ ਗਈਆਂ ਜਿਸ ਦੇ ਵਿੱਚ 3868 ਗ੍ਰਿਫਤਾਰੀਆਂ ਹੋਈਆਂ 135.5 ਕਿਜੀ ਹਿਰੋਇਨ ਦੀ ਰਿਕਵਰੀ ਹੋਈ ਹੈ 82.9 ਕਿਜੀ ਅਫੀਮ 758000 ਟੈਬਲੇਟਸ 1 ਕਿਜੀ ਆਇਸ 1.37 ਕਿਜੀ ਕੋਕੈਨ ਐ ਰਿਕਵਰ ਹੋਈ ਹੈ ਤੇ ਸਾਡਾ ਫੋਕਸ ਹੈਗਾ ਕੁਆਲਿਟੀ ਐਵੀਡੈਂਸ ਬੇਸਡ ਇਨਵੈਸਟੀਗੇਸ਼ਨਸ ਕਰਕੇ ਐਂਡ ਟੂ ਐਂਡ ਬੈਨਰ ਦੇ ਵਿੱਚ ਜਿਹੜੇ ਇਹ